ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਦੋਸਤੋ, ਅੱਜ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਇੱਕ ਜਾਣਕਾਰੀ ਹੈ ਜਿਹੜੀ ਸਾਂਝੀ ਕਰਨ ਜਾ ਰਿਹਾ। ਬੜੇ ਤਰਾਸਦੀ ਤੇ ਬੜੇ ਦੁੱਖ ਦੇ ਵਿੱਚੋਂ, ਇੱਕ ਸੰਕਟ ਦੇ ਵਿੱਚੋਂ ਜਿੱਥੇ ਸਮੁੱਚੀ ਸਿੱਖ ਕੌਮ ਗੁਜ਼ਰ ਰਹੀ ਹੈ, ਇਸ ਵੇਲੇ ਸਭ ਦੀਆਂ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਲੱਗੀਆਂ ਹੋਈਆਂ ਨੇ। ਸਾਰੇ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ, ਇਸ ਵੇਲੇ ਸਿਆਣੇ ਕਹਿੰਦੇ ਨੇ, ਸੱਚ ਸੌ ਛੱਪੜ ਪਾੜ ਕੇ ਵੀ ਬਾਹਰ ਆ ਜਾਂਦਾ ਹੈ, ਕਦੇ ਛੁਪਿਆ ਨਹੀਂ ਰਹਿੰਦਾ। ਸਾਬਕਾ ਆਈ ਜੀ ਰਣਵੀਰ ਸਿੰਘ ਖਟੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ। ਆਪਾਂ ਮੁੱਦੇ ਤੇ ਆਈਏ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਨਯੋਗ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਨਾਲ ਮੁਲਾਕਾਤ ਕਰਦੇ ਨੇ ਸਕੱਤਰੇਤ ਸਾਹਿਬ ਵਿਖੇ। ਮੁਲਾਕਾਤ ਕਰਕੇ ਉਹਨਾਂ ਨੂੰ ਕੁਝ ਜਾਣਕਾਰੀਆਂ ਦੇ ਰਹੇ ਨੇ। ਉਹਨਾਂ ਜਾਣਕਾਰੀਆਂ ਦੇ ਵਿੱਚੋਂ ਸਿੱਖ ਕੌਮ ਦਾ ਦਰਦ, ਸਿੱਖ ਕੌਮ ਦਾ ਸੰਤਾਪ, ਸਿੱਖ ਕੌਮ ਨਾਲ ਸਮੇਂ-ਸਮੇਂ ਤੇ ਦਗਾ, ਧੋਖਾ ਪੁਲਿਸ ਪ੍ਰਸ਼ਾਸਨ ਤੇ ਸਰਕਾਰਾਂ ਨੇ ਜਾਂ ਸਾਡੇ ਪੰਥਕ ਆਗੂਆਂ ਨੇ ਜਿਹੜਾ ਕੀਤਾ ਹੈ, ਉਹ ਸਾਰਾ ਕੁਝ ਸਾਹਮਣੇ ਆ ਰਿਹਾ ਇੱਕ ਇੱਕ ਕਰਕੇ। ਖਟੜਾ ਸਾਹਿਬ ਨੂੰ ਕਿਸੇ ਨੇ ਬੁਲਾਇਆ ਨਹੀਂ, ਖਟੜਾ ਸਾਹਿਬ ਆਪ ਮੁਹਾਰੇ, ਕਿਉਂਕਿ ਉਸ ਵੇਲੇ ਉਹਨਾਂ ਕੇਸਾਂ ਦੀ ਸਿੱਟ ਦੇ ਮੈਂਬਰ ਸਨ, ਇੰਚਾਰਜ ਸਨ, ਮੁਖੀ ਸਨ, ਸਰਕਾਰ ਦੀ ਇੱਕ ਧਿਰ ਸਨ। ਗੁਰਸਿੱਖ ਹੋਣ ਕਰਕੇ ਉਹਨਾਂ ਨੂੰ ਬਹੁਤੇ ਕੇਸਾਂ ਦੇ ਨਿਪਟਾਰਿਆਂ ਵਾਸਤੇ ਸਰਦਾਰ ਰਣਵੀਰ ਸਿੰਘ ਖਟੜਾ ਉਹਨਾਂ ਨੂੰ ਲਾਇਆ ਹੋਇਆ। ਤੇ ਦੁੱਖ ਇਸ ਗੱਲ ਦਾ ਉੱਭਰ ਰਿਹਾ ਕਿ ਸਰਦਾਰ ਰਣਵੀਰ ਸਿੰਘ ਖਟੜਾ ਹੋਣੀ ਅੱਜ ਜਿਹੜੀਆਂ ਰਿਪੋਰਟਾਂ, ਪਿੱਛੇ ਜੇ ਗੱਲ ਤੁਰੀ ਸੀ ਕਿ ਬਾਗੀ ਅਕਾਲੀ ਆਗੂ ਜਿਨ੍ਹਾਂ ਨੂੰ ਕਿਹਾ ਜਾਂਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ, ਉਹਨਾਂ ਤੇ ਉਂਗਲਾਂ ਉੱਠਦੀਆਂ ਨੇ ਕਿ ਉਹ ਹੁਣ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਯਾਦ ਆਈ ਹੈ, ਹੁਣ ਉਹਨਾਂ ਨੂੰ ਪਸ਼ਚਾਤਾਪ ਹੋਇਆ, ਹੁਣ ਉਹਨਾਂ ਨੂੰ ਜਦੋਂ ਬੱਤੀ ਵਾਲੀਆਂ ਗੱਡੀਆਂ ਤੋਂ ਥੱਲੇ ਆ ਗਏ, ਮੁੜ ਕੇ ਸੱਤਾ ਦਾ ਸੁੱਖ ਨੇੜ ਤੇੜ ਵੀ ਨਹੀਂ ਰਿਹਾ। ਤੇ ਹੁਣ ਸਰਦਾਰ ਰਣਵੀਰ ਸਿੰਘ ਖਟੜਾ ਵੀ ਉਸੇ ਸ਼੍ਰੇਣੀ ਦੇ ਵਿੱਚ ਆ ਗਏ ਨੇ। ਉਹਨਾਂ ਨੇ ਵੀ ਉਹੀ ਗੱਲ ਜਥੇਦਾਰ ਸਾਹਿਬ ਨਾਲ ਸਾਂਝੀ ਕੀਤੀ ਹੈ ਜਿਹੜੀਆਂ ਗੱਲਾਂ ਉਹ ਅਕਾਲੀ ਆਗੂ ਕਰਦੇ ਨੇ। ਦੋਸਤੋ, ਇਸ ਵੇਲੇ ਜਿਸ ਤਰਾਸਦੀ ਦੇ ਵਿੱਚੋਂ ਅਸੀਂ ਸਾਰੇ ਗੁਜ਼ਰ ਰਹੇ ਹਾਂ, ਖਟੜਾ ਸਾਹਿਬ ਕਿਵੇਂ ਪਰਤ ਦਰ ਪਰਤ ਉਹਨਾਂ ਪਰਦਿਆਂ ਨੂੰ ਖੋਲ੍ਹਦੇ ਨੇ ਜਿਹੜੇ ਪਰਦੇ ਹੁਣ ਤੱਕ ਸਾਡੀਆਂ ਅੱਖਾਂ ਦੇ ਉੱਤੇ, ਸਾਡੇ ਜ਼ਿਹਨ ਦੇ ਉੱਤੇ ਪਾਏ ਹੋਏ ਸਨ। ਸਰਦਾਰ ਰਣਵੀਰ ਸਿੰਘ ਖਟੜਾ ਕਹਿੰਦੇ ਨੇ ਕਿ ਉਹ ਸਿੱਟ ਦੇ ਮੁਖੀ ਸਨ, ਉਹ ਸਿੱਟ ਦੀ ਅਗਵਾਈ ਕਰਦੇ ਸਨ, ਉਹ ਬਹੁਤਾ ਕੁਝ ਦੇਖ ਰਹੇ ਸਨ, ਉਹਨਾਂ ਨੇ ਆਪਣੀਆਂ ਅੱਖਾਂ ਨਾਲ ਸਾਰਾ ਕੁਝ ਵੇਖਿਆ। ਉਹ ਕਹਿੰਦੇ ਨੇ ਕਿ ਬੇਅਦਬੀਆਂ ਦੇ ਮਾਮਲੇ ਵਿੱਚ ਜਿਸ ਤਰ੍ਹਾਂ ਸਰਕਾਰ ਨੇ ਕੇਸਾਂ ਨੂੰ ਪ੍ਰਭਾਵਿਤ ਕੀਤਾ, ਕੇਸਾਂ ਨੂੰ ਸੰਜੀਦਗੀ ਨਾਲ ਨਹੀਂ ਲਿਆ, ਕੇਸਾਂ ਨੂੰ ਰੋਕਿਆ ਗਿਆ, ਕੋਰਟਾਂ 'ਚ ਕੇਸ ਨਹੀਂ ਪਾਏ ਗਏ, ਅੱਗੇ ਸਮਾਂ ਜੋ ਬਣਦਾ ਹੈ, ਨਿਰਧਾਰਤ ਸਮਾਂ ਹੁੰਦਾ ਹੈ, ਹੈਰਾਨੀ ਦੀ ਗੱਲ ਕਿ ਸਰਦਾਰ ਰਣਬੀਰ ਸਿੰਘ ਖਟੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਗੁਰੂ ਸਾਹਿਬਾਨ ਦੀ ਚੋਰੀ, ਜਿਹੜਾ ਸਰੂਪ ਗੁਰੂ ਮਹਾਰਾਜ ਜੀ ਦਾ ਬੁਰਜ ਜਵਾਹਰ ਸਿੰਘ ਦੇ ਵਿੱਚੋਂ ਚੋਰੀ ਹੁੰਦਾ ਹੈ, ਉਸ ਦਾ ਸੱਚ ਸਾਹਮਣੇ ਲਿਆਉਂਦੇ ਨੇ। ਇੱਕ ਜੁਲਾਈ ਦੋ ਹਜ਼ਾਰ ਪੰਦਰਾਂ ਦੀ ਬਾਤ ਦੱਸਦੇ ਨੇ ਸਰਦਾਰ ਰਣਵੀਰ ਸਿੰਘ ਖਟੜਾ ਕਿ ਕਿਵੇਂ ਇਲਾਕੇ ਦੇ ਵਿੱਚ ਪੋਸਟਰ ਲਗਾਏ ਗਏ, ਪੋਸਟਰਾਂ ਦੇ ਉੱਤੇ ਲਿਖਿਆ ਗਿਆ ਕਿ ਤੁਹਾਡੇ ਗੁਰੂ ਦਾ ਸਰੂਪ ਅਸੀਂ ਚੋਰੀ ਕੀਤਾ, ਜਿਹਨੇ ਕੁਝ ਕਰਨਾ ਹੈ ਉਹ ਕਰ ਸਕਦਾ ਹੈ। ਭੜਕਾਊ ਪੋਸਟਰ ਲਾਏ ਗਏ, ਭੜਕਾਊ ਨਾਅਰੇ ਲਿਖੇ ਗਏ। ਡੇਰਾ ਸੱਚਾ ਸੌਦਾ ਦੀ ਸਿੱਧੀ ਸ਼ਮੂਲੀਅਤ ਉਹਨਾਂ ਕੇਸਾਂ ਦੇ ਵਿੱਚ, ਉਹਨਾਂ ਦੇ ਪੈਰੋਕਾਰਾਂ ਦੀ ਸਿੱਧੀ ਸ਼ਮੂਲੀਅਤ ਸਰਕਾਰ ਦੇ ਧਿਆਨ ਵਿੱਚ ਵੀ ਆਉਂਦੀ ਹੈ। ਪੱਚੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਮਾਨਯੋਗ ਗੁਰੂ ਸਾਹਿਬਾਨ ਦੇ ਅੰਗ ਨੇ ਜਿਹੜੇ ਉਹ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ। ਗਲੀਆਂ ਦੇ ਵਿੱਚ ਖਿਲਾਰੇ ਹੋਏ ਅੰਗ ਡੇਰਾ ਸੱਚਾ ਸੌਦਾ ਦੇ ਪੈਰੋਕਾਰਾਂ ਨੇ ਉੱਥੇ ਵੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ, ਜਿਹੜੇ ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਮਿਲੇ ਸਨ। ਇਸ ਤੋਂ ਬਾਅਦ ਹਾਲਾਤ ਵਿਗੜ ਗਏ। ਹਾਲਾਤ ਵਿਗੜਨ ਤੋਂ ਬਾਅਦ ਬਰਗਾੜੀ ਦੇ ਵਿੱਚ ਸਾਰਾ ਕੁਝ ਹੋਇਆ। ਖਟੜਾ ਸਾਹਿਬ ਦੱਸਦੇ ਨੇ ਕਿ ਬਾਰ-ਬਾਰ ਡੇਰਾ ਸੱਚਾ ਸੌਦਾ ਮੁਖੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਸਿੱਟ ਨੇ ਰਿਪੋਰਟ ਦਿੱਤੀ, ਡੇਰਾ ਸੱਚਾ ਸੌਦਾ ਨੂੰ ਅਤੇ ਹਨੀਪ੍ਰੀਤ ਨੂੰ ਇਸ ਕੇਸ ਵਿੱਚ ਦੋਸ਼ੀ ਠਹਿਰਾਇਆ ਗਿਆ। ਦੋਸ਼ੀ ਠਹਿਰਾਏ ਜਾਣ ਦੇ ਬਾਵਜੂਦ ਵੀ ਉਹਨਾਂ ਦੀ ਗ੍ਰਿਫਤਾਰੀ ਰੋਕੀ ਗਈ, ਉਹਨਾਂ ਦੇ ਉੱਤੇ ਕਾਰਵਾਈ ਰੋਕੀ ਗਈ। ਕੁਝ ਮਾਮਲਿਆਂ ਵਿੱਚ ਡੇਰਾ ਸੱਚਾ ਸੌਦਾ ਹਾਈ ਕੋਰਟ ਜਾਂਦੇ ਹੈ, ਹਾਈ ਕੋਰਟ ਦੇ ਵਿੱਚੋਂ ਕੁਝ ਕੇਸਾਂ 'ਚ ਉਹਨਾਂ ਨੂੰ ਸਟੇ ਮਿਲਦੀ ਹੈ। ਖਟੜਾ ਸਾਹਿਬ ਕਹਿੰਦੇ ਇਸ ਤੋਂ ਅੱਗੇ ਅਪੀਲ ਕਰਨੀ ਹੁੰਦੀ ਹੈ ਡਬਲ ਬੈਂਚ ਤੇ, ਪਰੰਤੂ ਪੰਜਾਬ ਸਰਕਾਰ ਨੇ ਡਬਲ ਬੈਂਚ ਤੇ ਜਾਣ ਬੁੱਝ ਕੇ ਅਪੀਲ ਨਹੀਂ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਖਿਲਾਰਨ ਦੇ ਰੋਸ ਵਜੋਂ ਬਰਗਾੜੀ ਸਮੇਤ ਕੋਟਕਪੂਰਾ ਵੱਖ-ਵੱਖ ਥਾਵਾਂ ਤੇ ਰੋਸ ਧਰਨਾ ਦੇ ਰਹੀਆਂ ਸੰਗਤਾਂ ਦੇ ਉੱਤੇ ਲਾਠੀ ਚਾਰਜ ਦੇ ਹੁਕਮ ਹੋਏ, ਗੋਲੀ ਚੱਲੀ, ਨੌਜਵਾਨ ਮਾਰੇ ਗਏ, ਪਰੰਤੂ ਪੰਜਾਬ ਸਰਕਾਰ ਨੇ ਡੇਰਾ ਸੱਚਾ ਸੌਦਾ ਦੇ ਖਿਲਾਫ ਸਰਦਾਰ ਰਣਵੀਰ ਸਿੰਘ ਖਟੜਾ ਮੁਤਾਬਕ ਕਿਸੇ ਵੀ ਕਾਰਵਾਈ ਕਰਨ ਤੋਂ ਗੁਰੇਜ਼ ਕੀਤਾ। ਦੋਸਤੋ, ਇੱਕ ਗੁਰੂ ਦੀ ਤੇ ਗੁਰੂ ਦੇ ਸਤਿਕਾਰ ਦਾ, ਗੁਰੂ ਦੇ ਪੈਰੋਕਾਰਾਂ ਦੀ ਅਣਖ ਤੇ ਇੱਜ਼ਤ ਦਾ ਮਾਮਲਾ ਸਮੇਂ ਦੀ ਸਰਕਾਰ ਨੇ ਖਟੜਾ ਸਾਹਿਬ ਮੁਤਾਬਕ ਬਾਰ-ਬਾਰ ਰੋਕਣ ਦੇ ਯਤਨ ਕੀਤੇ ਗਏ। ਅਗਰ ਡਬਲ ਬੈਂਚ ਕੋਲੋਂ ਵੀ ਕੇਸ ਹਾਰ ਜਾਂਦੇ ਤੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਸੀ ਕਿ ਸੁਪਰੀਮ ਕੋਰਟ ਜਾਂਦੀ। ਪੰਜਾਬ ਸਰਕਾਰ ਸੁਪਰੀਮ ਕੋਰਟ ਵੀ ਨਹੀਂ ਗਈ। ਇਸ ਤੋਂ ਬਾਅਦ ਚੁੱਪੀ ਧਾਰੀ ਗਈ, ਸਾਰਾ ਸਮਾਂ ਲੰਘਾਇਆ। ਜਦੋਂ ਸਮਾਂ ਲੰਘ ਜਾਂਦਾ, ਫਿਰ ਲੀਕ ਪੁੱਟਣ ਦਾ ਫਾਇਦਾ ਜਿਹੜਾ ਉਹ ਨਹੀਂ ਰਹਿੰਦਾ। ਦੋਸਤੋ, ਜਦੋਂ ਚੁੱਪੀ ਧਾਰੀ ਸਮਾਂ ਲੰਘਾਇਆ, ਹੁਣ ਜੇ ਇਹ ਕੇਸ ਦੁਬਾਰਾ ਛੇੜਨੇ ਹੋਣ, ਇਹ ਕੇਸ ਦੁਬਾਰਾ ਸ਼ੁਰੂ ਕਰਨੇ ਹੋਣ, ਤਾਂ ਅਦਾਲਤਾਂ ਦੇ ਵਿੱਚ ਕਈ ਸਾਲ ਇਹਨਾਂ ਕੇਸਾਂ ਨੂੰ ਸ਼ੁਰੂ ਕਰਨ ਵਾਸਤੇ ਲੱਗ ਸਕਦੇ ਨੇ। ਸੇਫ ਸਾਈਡ ਇਹ ਹੈ ਕਿ ਜਦੋਂ ਕੇਸ ਅੱਗੇ ਲੈ ਕੇ ਜਾਣੇ ਸੀ ਉਦੋਂ ਕਿਉਂ ਨਹੀਂ ਲੈ ਕੇ ਗਏ, ਇਹ ਸਵਾਲ ਵਾਰ-ਵਾਰ ਸਾਹਮਣੇ ਆ ਜਾਣਾ ਤੇ ਉਹਨਾਂ ਕੇਸਾਂ ਦੇ ਵਿੱਚ ਵਜ਼ਨ ਆ ਜਿਹੜਾ ਉਹ ਘਟ ਜਾਂਦਾ ਹੈ। ਮਨਮਰਜ਼ੀ ਦੇ ਉਹ ਡੀਜੀਪੀ ਲਾਏ ਗਏ ਜਿਨ੍ਹਾਂ ਦੀ ਜਿਨ੍ਹਾਂ ਦੇ ਉੱਤੇ ਉਂਗਲਾਂ ਉੱਠਦੀਆਂ ਰਹੀਆਂ, ਉਹਨਾਂ ਸਾਬਕਾ ਅਧਿਕਾਰੀਆਂ ਨੂੰ ਅਹੁਦੇ ਦੇ ਦਿੱਤੇ ਗਏ। ਸਰ ਰਣਵੀਰ ਸਿੰਘ ਖਟੜਾ ਮੁਲਾਕਾਤ ਕਰਦੇ ਨੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਹੋਰਾਂ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਿ ਕਚਹਿਰੀ 'ਚ ਕੇਸ ਸ਼ੁਰੂ ਕਰਨ ਵਿਰੁੱਧ ਸਿੱਟ ਮੁਤਾਬਕ ਆਗਿਆ ਹੀ ਨਹੀਂ ਦਿੱਤੀ ਗਈ ਸਮੇਂ ਦੀ ਸਰਕਾਰ ਵੱਲੋਂ। ਪੰਜਾਬ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਦੂਜੀ ਵਾਰ ਸਰਕਾਰ ਬਣੀ। ਸਰ ਸੁਖਬੀਰ ਸਿੰਘ ਬਾਦਲ ਉਸ ਸਰਕਾਰ ਦੇ ਵਿੱਚ ਹੋਮ ਮਿਨਿਸਟਰ ਸਨ। ਅਸੀਂ ਵੀ ਸਾਰੇ ਭਾਗਾਂ ਦੇ ਵਿੱਚ ਇਹ ਗੱਲ ਕਰਦੇ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਤੇ ਪੰਜਾਬ ਦੀ ਲੋੜ ਹੈ। ਅਸੀਂ ਵੀ ਇਸੇ ਚੈਨਲ ਤੋਂ ਕਹਿੰਦੇ ਰਹੇ ਹਾਂ, ਪਰੰਤੂ ਸਰਦਾਰ ਰਣਬੀਰ ਸਿੰਘ ਖਟੜਾ ਹੋਣੀ ਅੱਜ ਜਿਹੜੇ ਲੈ ਕੇ ਆਏ ਨੇ ਸੱਚਾਈ ਨੂੰ ਸਾਹਮਣੇ, ਜਰਾ ਉਹਦੇ ਵੱਲ ਗੌਰ ਕਰੀਏ ਤੇ ਸਾਡਾ ਦਿਲ ਟੁੱਟ ਜਾਂਦਾ ਹੈ। ਅਸੀਂ ਹਾਰੇ ਹਾਰੇ ਮਹਿਸੂਸ ਕਰਦੇ ਹਾਂ ਕਿ ਪਰਦੇ ਪਿੱਛੇ ਕੀ ਬੁਣਤੀਆਂ ਬੁਣੀਆਂ ਜਾ ਰਹੀਆਂ ਸਨ। ਸਿੱਟ ਵੱਲੋਂ, ਗ੍ਰਹਿ ਵਿਭਾਗ ਵੱਲੋਂ ਸਿੱਟ ਨੂੰ ਚੁੱਪ ਰਹਿਣ ਦੀ ਹਦਾਇਤ ਕੀਤੀ ਗਈ ਤੇ ਗ੍ਰਹਿ ਵਿਭਾਗ ਦੇ ਮੁਖੀ ਕੌਣ ਸਨ? ਸਰਦਾਰ ਸੁਖਬੀਰ ਸਿੰਘ ਬਾਦਲ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੌੜ ਬੰਬ ਬਲਾਸਟ ਹੁੰਦਾ ਹੈ, ਸੱਤ ਬੰਦੇ ਮਾਰੇ ਜਾਂਦੇ ਨੇ। ਸਰਦਾਰ ਰਣਵੀਰ ਸਿੰਘ ਖਟੜਾ ਹੋਣੀ, ਸਿਰਸੇ ਵਾਲੇ ਰਾਮ ਰਹੀਮ ਦਾ ਸਿੱਧਾ ਹੱਥ ਇਹਦੇ ਵਿੱਚ ਦਰਸਾਇਆ ਗਿਆ। ਇੱਥੇ ਗੱਲ ਧਿਆਨ ਦੇਣ ਵਾਲੀ ਆ ਕਿ ਇੱਥੇ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸ਼ਾਇਦ ਸਰਕਾਰ ਨਹੀਂ ਸੀ ਉਦੋਂ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ, ਭਾਰਤੀ ਜਨਤਾ ਪਾਰਟੀ, ਕਾਂਗਰਸ, ਅਕਾਲੀ ਦਲ ਸਮੇਤ ਜਿੰਨੀਆਂ ਸਿਆਸੀ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਸਾਰੀਆਂ ਪਾਰਟੀਆਂ ਨੇ ਮੌਨ ਧਾਰ ਕੇ ਰੱਖਿਆ, ਚੁੱਪ ਰਹੀਆਂ। ਇਸ ਕੇਸ ਵਿੱਚ ਦੋਸ਼ੀ ਸਨ ਨੂੰ ਵੀ ਇਸ ਕਰਕੇ ਦੋਸ਼ੀ ਨਹੀਂ ਕਿਸੇ ਪਾਰਟੀ ਨੇ ਕਿਹਾ ਕਿ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਕਿ ਵੋਟਾਂ ਸਨ, ਉਹਨਾਂ ਦੀਆਂ ਵੋਟਾਂ ਕਿਤੇ ਖਰਾਬ ਨਾ ਹੋ ਜਾਣ। ਇਸ ਤੋਂ ਬਾਅਦ ਜਿਸ ਬੀੜ ਚੋਰੀ ਹੋਣ ਦਾ ਮਾਮਲਾ ਥਾਣੇ ਦੇ ਵਿੱਚ ਜਾਂ ਅਦਾਲਤ ਦੇ ਵਿੱਚ ਲਿਆਂਦਾ ਗਿਆ, ਉਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੇ ਦਸਤਖਤਾਂ ਨਾਲ ਉਹ ਮਾਮਲਾ ਸਾਹਮਣੇ ਆਇਆ ਸੀ ਤੇ ਉਸ ਮੁਲਾਜ਼ਮ ਦੇ ਦਸਤਖਤ ਸਨ ਤੇ ਐਸਜੀਪੀਸੀ ਨੇ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਜੇ ਕੀਤੀ ਤਾਂ ਸੰਜੀਦਗੀ ਨਹੀਂ ਸੀ ਕਿਤੇ ਵੀ ਨਜ਼ਰ ਆਉਂਦੀ। ਇੱਕ ਗੁਰੂ ਦੇ ਅੰਗ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ, ਪਾੜ ਦਿੱਤੇ ਗਏ। ਇੱਕ ਪ੍ਰਦੀਪ ਕਲੇਰ ਨਾਂ ਦਾ ਦੋਸ਼ੀ, ਜਿਹਨੇ ਬਾਅਦ ਵਿੱਚ ਅਦਾਲਤ ਦੇ ਵਿੱਚ ਮੰਨਿਆ, ਐਕਸੈਪਟ ਕੀਤਾ, ਕਿ ਡੇਰਾ ਸਿਰਸਾ ਮੁਖੀ ਤੇ ਹਨੀਪ੍ਰੀਤ ਕੌਰ ਇਸ ਕੰਮ ਲਈ ਦੋਸ਼ੀ ਸੀ। ਉਹਦੇ ਬਿਆਨਾਂ ਦੇ ਬਾਵਜੂਦ ਵੀ ਇਸ ਕੇਸ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ ਤੇ ਇਹ ਤੇ ਕੋਈ ਐਕਸ਼ਨ ਨਹੀਂ ਲੈਣ ਦਿੱਤਾ ਗਿਆ। ਸੜਕਾਂ ਤੇ ਰੁਲੇ ਸਰੂਪ ਤੇ ਕੋਈ ਕਾਰਵਾਈ ਨਹੀਂ ਹੋਈ, ਨੌਜਵਾਨ ਸ਼ਹੀਦ ਹੋਏ, ਕੋਈ ਕਾਰਵਾਈ ਨਹੀਂ ਹੋਈ। ਇਸ ਤੋਂ ਇਲਾਵਾ ਦੋ ਹਜ਼ਾਰ ਵੀਹ ਚ ਇੱਕ ਗੁਰੂਸਰ ਭਗਤਾ ਕੇਸ ਸਰੂਪ ਚੋਰੀ ਹੋਣ ਦਾ ਹੋਇਆ, ਇਹਦੇ ਉੱਤੇ ਸਟੇ ਵੀ ਨਹੀਂ ਹੋਈ ਸੀ, ਪਰੰਤੂ ਇਹਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ। ਦੋਸਤੋ, ਦੁੱਖ ਤੇ ਸੰਤਾਪ ਨੇ ਸਾਡੇ ਰਸਤੇ, ਸਾਡੀ ਜ਼ਬਾਨ ਨੂੰ ਇੱਕ ਤਰ੍ਹਾਂ ਨਾਲ ਘੇਰਾ ਪਾਇਆ ਹੋਇਆ। ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸਮੇਂ ਦੀਆਂ ਸਰਕਾਰਾਂ ਨੇ ਕਿਵੇਂ ਕਿਵੇਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਜਿਸ ਗੁਰੂ ਨੂੰ ਸਵੇਰੇ ਸ਼ਾਮ ਮੱਥਾ ਟੇਕ ਕੇ ਨਿਕਲਣ ਦਾ ਡਰਾਮਾ ਕੀਤਾ ਜਾਂਦਾ ਹੈ, ਉਸ ਗੁਰੂ ਨੂੰ, ਜਿਸ ਗੁਰੂ ਨੂੰ ਇੱਕ ਨਿਮਾਣਾ ਸਿੱਖ ਸ਼ਰਧਾ ਤੇ ਭਾਵਨਾ ਨਾਲ ਮੱਥਾ ਟੇਕ ਕੇ ਆਪਣੇ ਕੰਮ ਸ਼ੁਰੂ ਕਰਦਾ ਹੈ, ਅਰਦਾਸ ਕਰਕੇ ਘਰ ਦੀ ਪਰਿਵਾਰ ਦੀ ਸੁੱਖ ਮੰਗਦਾ ਹੈ, ਤੇ ਇਹ ਲੀਡਰ ਲੋਕ ਉਸ ਗੁਰੂ ਨੂੰ ਮੱਥਾ ਟੇਕਣ ਦਾ ਡਰਾਮਾ ਤਾਂ ਕਰਦੇ ਰਹੇ, ਪਰੰਤੂ ਸਤਿਗੁਰੂ ਦੇ ਸਰੂਪ ਰੋਲਣ, ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਜਿਹੜੇ ਜਿਹੜੇ ਇਹਨਾਂ ਨੇ ਕਾਲੇ ਕਾਰਨਾਮੇ ਕੀਤੇ ਨੇ, ਉਹ ਇੱਕ ਇੱਕ ਕਰਕੇ ਕਿਵੇਂ ਸਾਹਮਣੇ ਆ ਰਹੇ ਨੇ। ਇਹਨਾਂ ਨੂੰ ਦੇਖਣ, ਘੋਖਣ ਤੇ ਵਾਚਣ ਦੀ ਲੋੜ ਹੈ। ਦਿਲ ਟੁੱਟ ਜਾਂਦਾ ਇੱਕ ਵੇਰਾ। ਦੇਖੋ, ਸਮਾਂ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਕੋਈ ਲੰਮੀ ਬਹੁਤ ਗੱਲ ਕਰੀਏ, ਪਰੰਤੂ ਸਰਦਾਰ ਰਣਬੀਰ ਸਿੰਘ ਖਟੜਾ ਦੇ ਸਵਾਲਾਂ ਤੋਂ ਬਾਅਦ ਬਹੁਤ ਕੁਝ ਸਾਹਮਣੇ ਆ ਖਲੋਂਦਾ ਹੈ। ਉਹ ਸਾਡੀ ਜ਼ਬਾਨ ਨੂੰ ਫੜ ਲੈਂਦਾ ਹੈ, ਉਹ ਸਾਡੇ ਦਿਲਾਂ ਚੋਂ ਨਿਕਲਦੇ ਹੌਕਿਆਂ ਦੇ ਰਾਹ ਰੋਕ ਲੈਂਦਾ ਹੈ। ਪਰੰਤੂ ਦੇਖੋ, ਜਿਹੜੇ ਜਿਹੜੇ ਸਿਆਸੀ ਆਗੂਆਂ ਨੇ ਇੱਥੇ ਗਦਾਰੀ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਘਰ ਨਾਲ, ਉਹਨਾਂ ਦਾ ਹਾਲ ਕੀ ਹੋਇਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੁਨੀਆ ਦੇ ਵਿੱਚੋਂ ਕਿਹੜੇ ਹਾਲੀਂ ਗਏ ਨੇ? ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ। ਆਖਰੀ ਵਾਰ ਸਾਰੀ ਉਮਰ ਦਾ ਰਾਜਾ ਆਖਰੀ ਵਾਰ ਚੋਣ ਹਾਰ ਕੇ ਮੈਦਾਨ ਦੇ ਵਿੱਚੋਂ, ਦੁਨੀਆ ਦੇ ਮੈਦਾਨ ਦੇ ਵਿੱਚੋਂ ਇਸ ਧਰਤੀ ਤੋਂ ਵਿਦਾ ਹੁੰਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸੱਤਾ ਦੇ ਵਿੱਚ ਆਉਣ ਵਾਸਤੇ ਉਹਨਾਂ ਕੋਲ ਬਹੁਤ ਸਾਰੇ ਧਨ ਦੌਲਤਾਂ ਹੋ ਸਕਦੇ ਨੇ, ਪਰੰਤੂ ਸੱਤਾ ਵਿੱਚ ਆਉਣ ਵਾਸਤੇ ਉਹਨਾਂ ਕੋਲ ਅੱਜ ਦੀ ਘੜੀ ਕੋਈ ਰਾਹ ਨਹੀਂ ਲੱਭ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ, ਮਾਫੀ ਮੰਗਣ ਦਾ ਇੱਕ ਰਾਹ ਬਣਦਾ ਜਾ ਰਿਹਾ ਸੀ, ਪਰੰਤੂ ਸਰਦਾਰ ਰਣਬੀਰ ਸਿੰਘ ਖੱਟੜਾ ਹੋਰਾਂ ਨੇ ਅੱਜ ਅੱਜ ਪੇਸ਼ ਹੋ ਕੇ ਜਿਹੜੀ ਗੱਲ ਸਾਹਮਣੇ ਲਿਆਂਦੀ ਹੈ, ਉਹਨੂੰ ਦੇਖ ਕੇ ਅਜੀਬ ਤਰ੍ਹਾਂ ਦੀਆਂ ਇਹਨਾਂ ਦੀਆਂ ਕਰੈਕਟਰਸ ਨੇ ਜਿਹੜੇ ਦੋਸ਼ੀਆਂ ਦੇ, ਉਹ ਸਾਹਮਣੇ ਆ ਰਹੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿੱਥੇ ਚਲੇ ਗਏ ਨੇ? ਸਰਦਾਰ ਸੁਖਬੀਰ ਸਿੰਘ ਬਾਦਲ ਕਿੱਥੇ ਨੇ ਇਸ ਵੇਲੇ? ਪਿੱਛੇ ਜਿਹੇ ਸਰਦਾਰ ਚਰਨਜੀਤ ਸਿੰਘ ਬਰਾੜ ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ ਸੀ। ਉਸ ਚਿੱਠੀ ਵਿੱਚ ਉਹਨਾਂ ਲਿਖਿਆ ਸੀ ਕਿ ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦਿਵਾਉਣ ਦੇ ਵਿੱਚ ਉਸ ਦੋਸ਼ ਵਿੱਚ, ਉਸ ਗੁਨਾਹ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਕਿਤੇ ਭਾਗੀਦਾਰ ਨਹੀਂ ਸਨ, ਇਸ ਕਰਕੇ ਉਹ ਜਿੱਤਣ ਉਹ ਹਾਰਨ ਤੋਂ ਬਚ ਗਏ, ਨਹੀਂ ਤੇ ਬਾਕੀ ਹੱਕ ਅਕਾਲੀ ਆਗੂਆਂ ਦਾ ਹਾਲ ਆ ਤੁਸੀਂ ਸਾਰਿਆਂ ਦਾ ਦੇਖ ਸਕਦੇ ਹੋ। ਬਹੁਤ ਸਾਰੇ ਅਕਾਲੀ ਆਗੂ ਜਿਹੜੇ ਅੱਜ ਆਪਣੀ ਸਿਆਸੀ ਜ਼ਮੀਨ ਤਲਾਸ਼ਦੇ ਫਿਰਦੇ ਨੇ, ਉਹ ਵੀ ਉਸ ਵੇਲੇ ਚੁੱਪ ਰਹੇ ਤੇ ਉਹਨਾਂ ਦੀ ਹਾਲਤ ਆ ਜਿਹੜੀ ਉਹ ਤੁਸੀਂ ਸਾਰੇ ਦੇਖ ਸਕਦੇ ਹੋ। ਸਰਦਾਰ ਮਨਪ੍ਰੀਤ ਸਿੰਘ ਬਾਦਲ ਬਾਦਲ ਪਰਿਵਾਰ ਦਾ ਹਿੱਸਾ ਸਨ, ਕਾਂਗਰਸ ਪਾਰਟੀ ਵਿੱਚ ਰਹਿੰਦਿਆਂ ਵੀ ਚੁੱਪ ਰਹੇ ਤੇ ਅਕਾਲੀ ਦਲ ਵਿੱਚ ਰਹਿੰਦਿਆਂ ਵੀ ਚੁੱਪ ਰਹੇ। ਕਿਉਂ? ਕਿਉਂਕਿ ਬਠਿੰਡਾ ਉਹਨਾਂ ਦਾ ਵਿਧਾਨ ਸਭਾ ਹਲਕਾ ਵੀ ਤੇ ਬਠਿੰਡਾ ਏਰੀਆ ਵੀ ਆ ਤੇ ਬਠਿੰਡੇ ਵਿੱਚ ਵੋਟ ਵੀ ਡੇਰਾ ਸਿਰਸਾ ਮੁਖੀ ਦੀ ਬਹੁਤ ਜ਼ਿਆਦਾ ਹੈ। ਹੁਣ ਮਾਫੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਹੋਣੇ, ਬੇਅਦਬੀ ਹੋਣ ਦੀਆਂ ਜਿੰਨੀਆਂ ਘਟਨਾਵਾਂ ਨੇ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ ਤੇ ਮੁੱਖ ਮੰਤਰੀ ਬਣਦਿਆਂ ਲੋਕਾਂ ਨੇ ਬਾਰ-ਬਾਰ ਸਵਾਲ ਕੀਤੇ, ਵਿਧਾਨ ਸਭਾ ਦੇ ਵਿੱਚ ਬਹੁਤ ਸਾਰੀ ਬਹਿਸ ਵੀ ਹੋਈ, ਬਹੁਤ ਕੁਝ ਹੋਇਆ, ਬਹੁਤ ਸਾਰੇ ਲੋਕ ਆਖਦੇ ਰਹੇ ਕਿ ਅਗਰ ਕੈਪਟਨ ਅਮਰਿੰਦਰ ਸਿੰਘ ਨੇ ਬਾਦਲਾਂ ਖਿਲਾਫ ਜਾਂ ਦੋਸ਼ੀਆਂ ਖਿਲਾਫ ਕੋਈ ਸੰਜੀਦਾ ਹੋ ਕੇ ਕਾਰਵਾਈ ਨਹੀਂ ਕੀਤੀ ਤੇ ਕੈਪਟਨ ਅਮਰਿੰਦਰ ਸਿੰਘ ਦਾ ਹਾਲ ਵੀ ਸਿਆਸੀ ਤੌਰ ਤੇ ਉਹੀ ਹੋਊਗਾ ਜਿਹੜਾ ਪਿੱਛੇ ਵਾਲੇ ਅਕਾਲੀ ਲੀਡਰਾਂ ਦਾ ਹੋਇਆ। ਬਿਲਕੁਲ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਰ ਕੈਪਟਨ ਅਮਰਿੰਦਰ ਸਿੰਘ ਇੱਕ ਲੋਕ ਸਭਾ ਸੀਟ ਜਿੱਤਣ ਵਾਸਤੇ ਆਪਣੀ ਪਤਨੀ ਦੀ ਵਾਸਤੇ ਇਸ ਵੇਲੇ ਉਹਨਾਂ ਦੀ ਹਮਾਇਤ ਵਿੱਚ ਵੀ ਨਹੀਂ ਜਾ ਸਕੇ ਤੇ ਉਹਨਾਂ ਦੀ ਸਿਆਸੀ ਜ਼ਮੀਨ ਪੈਰਾਂ ਦੇ ਹੇਠੋਂ ਬਿਲਕੁਲ ਖਤਮ ਹੋ ਚੁੱਕੀ ਹੈ। ਮੁਆਫੀ ਦੇਣ ਵਾਲੇ ਜਥੇਦਾਰ ਕਿੱਥੇ ਨੇ ਇਸ ਵੇਲੇ? ਉਹਨਾਂ ਸਿੰਘ ਸਾਹਿਬਾਨਾਂ ਦੇ ਵਿੱਚੋਂ, ਜਥੇਦਾਰਾਂ ਦੇ ਵਿੱਚੋਂ ਜਿਹੜੇ ਜਥੇਦਾਰ ਉਸ ਵੇਲੇ ਅਕਾਲ ਤਖਤ ਸਾਹਿਬ ਤੇ ਜਿਨ੍ਹਾਂ ਨੇ ਇੱਕ ਵਾਰ ਮੁਆਫੀ ਦਿੱਤੀ, ਕਿੱਥੇ ਨੇ? ਨਹੀਂ ਕਿਤੇ ਨਜ਼ਰ ਆ ਰਹੇ। ਸਿਰਸੇ ਵਾਲਾ ਬਾਬਾ ਪੈਰੋਲ ਲੈ ਕੇ ਬਾਰ-ਬਾਰ ਜੇਲ੍ਹ ਦੇ ਵਿੱਚੋਂ ਆ ਰਿਹਾ, ਪਰੰਤੂ ਜਿਹੜੀ ਸਜ਼ਾ ਉਹ ਭੁਗਤ ਰਿਹਾ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਚੁੱਪ ਰਹਿਣ ਵਾਲੇ ਕਾਂਗਰਸੀਆਂ ਦਾ ਤੁਹਾਡੇ ਸਾਹਮਣੇ ਜਿਹੜਾ ਹਾਲ ਹੈ, ਜਿਹੜੇ ਉਸ ਵੇਲੇ ਚੁੱਪ ਰਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ, ਉਹਨਾਂ ਦਾ ਹਾਲ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਜਿਨ੍ਹਾਂ ਜਿਨ੍ਹਾਂ ਨੇ ਇਸ ਮਾਮਲੇ ਵਿੱਚ ਬਾਦਲ ਪਰਿਵਾਰ ਦੀ ਪਿੱਠ ਤੇ ਹੱਥ ਰੱਖਿਆ ਜਾਂ ਬਾਦਲ ਪਰਿਵਾਰ ਨੂੰ ਬਚਾਉਣ ਦੀ ਕੀਤੀ ਜਾਂ ਡੇਰਾ ਸਿਰਸਾ ਮੁਖੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਰੇ ਲੋਕ ਕਿੱਥੇ ਨੇ? ਹੁਣ ਵਾਰੀ ਬਾਗੀ ਅਕਾਲੀ ਆਗੂਆਂ ਵੱਲੋਂ ਜਥੇਦਾਰ ਸਾਹਿਬਾਨ ਨੂੰ ਲਿਖਤੀ ਤੌਰ ਤੇ ਬੇਨਤੀ ਕੀਤੀ ਗਈ ਹੈ ਕਿ ਅਸੀਂ ਇਸ ਪੁੰਨ ਦੇ, ਇਸ ਦਗਾ ਦੇ ਭਾਗੀਦਾਰ ਹਾਂ, ਅਸੀਂ ਚੁੱਪ ਰਹੇ। ਆਈ ਜੀ ਰਣਵੀਰ ਸਿੰਘ ਖਟੜਾ ਸਾਬਕਾ ਅਧਿਕਾਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ ਕਿ ਆ ਆ ਆ ਕੁਛ ਹੋਇਆ, ਸਾਨੂੰ ਕੁਝ ਕਰਨ ਨਹੀਂ ਦਿੱਤਾ ਗਿਆ, ਤੇ ਅੱਜ ਉਹਨਾਂ ਨੇ ਸਾਰੀ ਸੱਚਾਈ ਹੈ ਜਿਹੜੀ ਸਾਹਮਣੇ ਜਥੇਦਾਰ ਸਾਹਿਬਾਨ ਦੇ ਰੱਖ ਦਿੱਤੀ ਹੈ। ਹੁਣ ਜੇ ਆ ਸਾਰੇ ਅਕਾਲੀ ਆਗੂ ਜਿਹੜੇ ਮੈਂ ਤੁਹਾਡੇ ਨਾਲ ਨਜ਼ਰ ਕਰਕੇ ਹਟਿਆ, ਜੇ ਸਾਰੇ ਕਾਂਗਰਸੀ ਆਗੂ ਰੁਲ ਸਕਦੇ ਨੇ, ਹੁਣ ਵਾਰੀ ਜਥੇਦਾਰ ਸਾਹਿਬਾਨ ਦੀ ਆ ਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਇਸ ਤਖਤ ਦੇ ਉੱਤੇ ਬੈਠ ਗਿਆ, ਉਹਨਾਂ ਨੂੰ ਸਤਿਗੁਰੂ ਜੀ ਨੇ ਐਡੀ ਵੱਡੀ ਪਦਵੀ ਕੀਤੀ ਹੈ, ਦਿੱਤੀ ਹੈ ਕਿ ਉਹ ਇਸ ਖਤਾ ਨਾਲ, ਇਸ ਦਗਾ ਕਰਨ ਵਾਲਿਆਂ ਨਾਲ, ਇਸ ਮੁੱਦੇ ਤੇ ਸਿੱਖ ਕੌਮ ਨਾਲ ਇਨਸਾਫ ਕਰਨ ਅਤੇ ਉਹਨਾਂ ਆਗੂਆਂ ਨੂੰ ਕਟਹਿਰੇ ਦੇ ਵਿੱਚ ਜ਼ਰੂਰ ਖੜ੍ਹਾ ਕਰਨ ਜਿਨ੍ਹਾਂ ਅਸੀਂ ਕਦੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀਆਂ ਪੰਜਾਬ ਪ੍ਰਤੀ ਨੀਤੀਆਂ ਕਿਹੋ ਜਿਹੀਆਂ ਰਹੀਆਂ ਨੇ, ਸਾਨੂੰ ਇਸ ਗੱਲ ਤੱਕ ਕੋਈ ਰੌਲਾ ਨਹੀਂ, ਕਿਉਂਕਿ ਉਹ ਸਿਆਸੀ ਇੱਕ ਸਿਆਸੀ ਢੰਗ ਤਰੀਕਾ ਹੁੰਦਾ ਹੈ ਤੇ ਸਿਆਸੀ ਮੁਲਾਂਕਣ ਹੁੰਦਾ ਹੈ ਸਿਆਸੀ ਤੌਰ ਤੇ ਵਿਚਰਨ ਦਾ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਆਉਂਦੀ ਹੈ, ਉਦੋਂ ਅਸੀਂ ਇੱਕ ਸੱਚੇ ਦਿਲ ਨਾਲ ਸੱਚੇ ਸਿੱਖ ਹੋਣ ਤੇ ਗੁਰੂ ਨੂੰ ਮੰਨਣ ਵਾਲੇ ਲੋਕ, ਉਦੋਂ ਅਸੀਂ ਉਦਾਸ ਹੋ ਜਾਂਦੇ ਹਾਂ, ਉਦੋਂ ਅਸੀਂ ਚੁੱਪ ਹੋ ਜਾਂਦੇ ਹਾਂ। ਜਥੇਦਾਰ ਸਾਹਿਬਾਨ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਹੁਣ ਤੁਹਾਡੇ ਕੋਲ ਸਤਿਗੁਰੂ ਜੀ ਨੇ, ਮੀਰੀ ਪੀਰੀ ਦੇ ਮਾਲਕ ਨੇ ਤੁਹਾਨੂੰ ਇਹ ਸੇਵਾ ਲਾਈ ਹੈ ਕਿ ਇਸ ਮੁੱਦੇ ਤੇ ਤੁਸੀਂ ਇਨਸਾਫ ਕਰਨਾ। ਕੁੱਲ ਦੁਨੀਆ ਦੀਆਂ ਨਜ਼ਰਾਂ ਇਸ ਵੇਲੇ ਉਸ ਸੱਚੇ ਤਖਤ ਵੱਲ ਲੱਗੀਆਂ ਹੋਈਆਂ ਨੇ, ਜਿਸ ਤਖਤ ਨੂੰ ਨਾ ਤਾਂ ਢਾਹ ਕੇ ਖਤਮ ਕੀਤਾ ਗਿਆ ਤੇ ਨਾ ਉਸ ਤਖਤ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਵਾਲੇ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਸਕੇ ਨੇ। ਸੋ ਜਥੇਦਾਰ ਸਾਹਿਬਾਨ ਜੇ ਇੱਥੇ ਵੀ ਸਿਆਸੀ ਨਜ਼ਰੀਆ, ਇੱਥੇ ਵੀ ਪੱਖਪਾਤ ਰੱਖਣਗੇ ਤਾਂ ਉਸ ਗੁਰੂ ਵੱਲੋਂ ਬਖਸ਼ੇ ਨਹੀਂ ਜਾਣਗੇ। ਪੰਥਕ ਪਰੰਪਰਾਵਾਂ, ਪੰਥਕ ਮਰਿਆਦਾਵਾਂ ਅਨੁਸਾਰ ਜਥੇਦਾਰ ਸਾਹਿਬਾਨਾਂ ਨੂੰ ਸਮੁੱਚੇ ਮਾਮਲੇ ਤੇ ਕਾਰਵਾਈ ਕਰਕੇ ਸਮੁੱਚੇ ਸਿੱਖ ਕੌਮ ਦੇ ਤਪਦੇ ਹਿਰਦਿਆਂ ਨੂੰ, ਜਲਦੇ ਹਿਰਦਿਆਂ ਨੂੰ ਠਾਰ ਦੇਣ ਵਾਲੀ ਕਾਰਵਾਈ ਹੈ ਜਿਹੜੀ ਉਹ ਅਮਲ ਵਿੱਚ ਲਿਆਉਣੀ ਚਾਹੀਦੀ ਹੈ। ਅੱਜ ਸੱਚ ਆ ਜਿਹੜਾ ਉਹ ਸੌ ਛੱਪੜ ਪਾੜ ਕੇ ਵੀ ਬਾਹਰ ਆ ਚੁੱਕਿਆ। ਜਥੇਦਾਰ ਸਾਹਿਬਾਨ ਧਿਆਨ ਦੇਣਗੇ। ਆਉਣ ਵਾਲੇ ਦਿਨ ਨੇ ਜਿਹੜੇ ਉਹ ਸਿੱਖ ਪੰਥਕ ਸਿਆਸਤ ਵਾਸਤੇ ਬਹੁਤ ਅਹਿਮ ਹੋਣਗੇ। ਬਹੁਤ ਕੁਝ ਸਾਹਮਣੇ ਆ ਰਿਹਾ ਔਰ ਆਉਣਾ ਹੀ ਸੀ ਇੱਕ ਨਾ ਇੱਕ ਦਿਨ ਇਹ ਸੱਚਾਈ। ਤੇ ਜਥੇਦਾਰ ਸਾਹਿਬਾਨ, ਸਿੰਘ ਸਾਹਿਬਾਨ ਸਤਿਕਾਰਯੋਗ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉਸ ਸੱਚੇ ਤਖਤ ਦੇ ਉੱਤੇ ਬੈਠੇ ਨੇ ਤੇ ਉਹ ਬੈਠ ਕੇ ਇਸ ਵੱਡੇ ਮਸਲੇ ਵਿੱਚੋਂ, ਇਸ ਵੱਡੀ ਦੁਬਿਧਾ ਵਿੱਚੋਂ ਕੌਮ ਨੂੰ ਕੱਢਣ ਲਈ ਜ਼ਰੂਰ ਯਤਨ ਕਰਨਗੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ ਹੈ। ਆਉਣ ਵਾਲੇ ਸਮੇਂ ਵਿੱਚ ਇਸ ਸੰਬੰਧੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।